ਬਾਈ ਰੋਕੀਂ ਰੋਕੀਂ ਯਾਰ, ਮਾੜੀ ਗੱਲ ਸੁਣੀਂ ਖੜ੍ਹੀ। ਉਹੀ ਕੰਮਾਂ ਤੇ ਆ ਗਿਆ ਬਾਈ ਯਾਰ, ਜਿਹੜੇ ਕੰਮ ਤੈਨੂੰ ਸੋਭਾ ਦਿੰਦੇ ਨੇ ਉਹੀ ਕੰਮਾਂ ਤੇ ਆ ਗਿਆ। ਘਰਦਿਆਂ ਦੇ ਪੈਸੇ ਖਰਾਬ ਕਰਕੇ, ਜਿਹੜੇ ਤੂੰ ਪੈਸੇ ਖਰਾਬ ਕੀਤੇ ਨੇ ਘਰਦਿਆਂ ਦੇ, ਉਹ ਤਾਂ ਪੈਸੇ ਖਰਾਬ ਕਰਤੇ, ਹੁਣ ਤੂੰ ਆਹ ਕੰਮਾਂ ਤੇ ਆ ਗਿਆ। ਪਹਿਲਾਂ ਮਾਈਕ ਲਾ ਲਾ, ਫਿਰ ਗੱਲਬਾਤ ਕਰਦੇ ਆ।
ਇਹ ਤਾਂ ਵੀਰੇ ਗੱਲ ਇਦਾਂ, ਦੇਖੋ, ਮਾਂ ਪਿਓ ਕੋਈ ਵੀ ਆਪਦੇ ਬੱਚਿਆਂ ਦਾ ਮਾੜਾ ਨਹੀਂ ਚਾਹੁੰਦਾ।
ਹਾਂ।
ਉਹ ਹਰੇਕ ਜਿੱਥੇ ਤੱਕ ਵਾਹ ਹੁੰਦੀ ਆ, ਵਾਹ ਲਾਉਂਦਾ ਗਾ, ਪੜ੍ਹਾਉਂਦੇ ਆ।
ਅੱਛਾ, ਇਹਦਾ ਮਤਲਬ ਐ ਥੋੜ੍ਹੀ ਆ ਵੀ ਯਾਰ ਤੂੰ 20-30 ਲੱਖ ਰੁਪਇਆ ਖਰਾਬ ਕਰਕੇ ਲਾਉਣੀ ਤੂੰ ਕੁਲਫੀਆਂ ਦੀ ਰੇਹੜੀ ਆ।
ਦੇਖੋ ਯਾਰ, ਉਹ ਤਾਂ ਹਰੇਕ ਬੰਦੇ ਨੇ ਜ਼ੋਰ ਲਾਉਣਾ ਇਹਦਾ, ਠੀਕ ਆ?
ਹਾਂ।
ਆਪਦਾ ਜਿੰਨਾ ਕੁ ਜ਼ੋਰ ਹੁੰਦਾ ਹਰੇਕ ਬੰਦਾ ਲਾਉਂਦਾ ਗਾ।
ਉਹ ਜਦੋਂ ਤੂੰ 20 ਲੱਖ ਰੁਪਇਆ ਖਰਾਬ ਕੀਤਾ, ਫਿਰ ਤੂੰ ਉਦੋਂ ਹੀ ਇਹ ਕੁਲਫੀਆਂ ਦੀ ਰੇਹੜੀ ਲਾ ਲੈਂਦਾ, ਹੋਰ ਕੋਈ ਇੱਧਰ ਰਹਿ ਕੇ ਕੰਮ ਕਰ ਲੈਂਦਾ।
ਨਹੀਂ, ਉਹ ਦੇਖੋ ਹੁਣ ਜਦੋਂ ਬੰਦੇ ਦਾ ਕਈ ਵਾਰੀ ਕੀੜਾ ਚੜ੍ਹਿਆ ਹੁੰਦਾ ਕੋਈ, ਠੀਕ ਆ, ਉਹ ਕੀੜਾ ਫਿਰ ਬੰਦੇ ਨੇ ਲਾਹੁਣਾ ਵੀ ਪੈ ਜਾਂਦਾ ਗਾ।
ਹਾਂ। ਬਾਈ, ਬਾਕੀ ਤੇਰੀ ਮੈਂ ਆਹ ਗੱਲ ਨਾਲ ਸਹਿਮਤ ਹਾਂ। ਚੱਲ ਮੈਂ ਕਹਿ ਤਾਂ ਦਿੱਤਾ ਵੀ ਤੂੰ ਕੁਲਫੀਆਂ ਦੀ ਰੇਹੜੀ ਲਾ ਲਈ। ਤੂੰ ਇਹ ਗੱਲ ਤੂੰ ਕਹਿਣੀ ਸੀ, ਮੈਂ ਕਹਿ ਰਿਹਾ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਜੇ ਤੂੰ ਬਾਹਰ ਵਗ ਜਾਂਦਾ, ਬਾਹਰ ਤੇਰਾ ਬਣ ਜਾਂਦਾ, ਹੁਣ ਰਿਜੈਕਟ ਹੋ ਗਿਆ। ਜੇ ਤੇਰਾ ਬਾਹਰ ਦਾ ਵਗ ਜਾਂਦਾ, ਉਧਰ ਵੀ ਬਾਈ ਜਾ ਕੇ ਤੂੰ ਕੰਮ ਹੀ ਕਰਨਾ ਸੀ, ਦਿਹਾੜੀ ਹੋਈ ਕਰਨੀ ਸੀ, ਪਸ਼ੂਆਂ ਦੇ ਫਾਰਮ 'ਚ ਕਰ ਲੈਂਦਾ, ਭਾਵੇਂ ਕਿਸੇ ਦੀਆਂ ਲੈਟਰੀਨਾਂ ਬਾਥਰੂਮ ਸਾਫ਼ ਕਰ ਲੈਂਦਾ, ਵੇਅਰ ਹਾਊਸ 'ਚ ਲੱਗ ਜਾਂਦਾ, ਕਰਨੀ ਦਿਹਾੜੀ ਸੀ।
ਕਰਨੀ ਦਿਹਾੜੀ।
ਇੱਥੇ ਕੀ ਆ ਤੂੰ?
ਇੱਥੇ ਆਪਦੇ ਮਾਲਕ ਆ ਵੀਰੇ।
ਚੱਲ ਫਿਰ ਆਪਾਂ ਹੁਣ ਗੱਲ ਕਰ ਲਈਏ ਮਾੜੀ ਜਿਹੀ। ਆ ਜਾ ਫਿਰ ਉੱਤਰ ਕੇ। ਲੈ ਵੀ ਦੋਸਤੋ, ਇਹ ਬਾਈ ਕੁਲਫੀਆਂ ਦੀ ਰੇਹੜੀ ਹੋਈ ਲਾਉਂਦਾ, ਮਤਲਬ ਕਿ ਐਂ ਮੰਨ ਲਓ, ਸਾਰਾ ਕੁਝ ਬਾਈ ਘਰੇ ਤਿਆਰ ਕਰਦਾ?
ਹਾਂ ਵੀਰੇ, ਆਪਣਾ ਘਰ ਦਾ ਤਿਆਰ ਕਰਦੇ ਆ ਸਾਰਾ ਸਮਾਨ। ਘਰ ਦੇ ਪਸ਼ੂ ਰੱਖੇ ਹੋਏ ਨੇ।
ਹਾਂ।
ਤੇ ਉਹਨਾਂ ਦੀ ਆਪਦਾ ਹੀ ਦੁੱਧ ਹੁੰਦਾ ਸਾਰਾ ਘਰ ਦਾ, ਤੇ ਉਸੇ ਦਾ ਆਪ ਆਪਦੇ ਹੱਥੀਂ ਤਿਆਰ ਕਰਦੇ ਆ।
ਕਦੋਂ ਤੋਂ ਤੂੰ ਇਹ ਕੰਮ ਕਰ ਰਿਹਾ ਗਾ?
ਕੰਮ ਕਰਦੇ ਨੂੰ ਵੀਰੇ, ਆਹ ਹੁਣ ਸੀਜ਼ਨ ਸ਼ੁਰੂ ਹੋ ਗਿਆ, ਬਸ ਹੁਣੀ ਕਰਿਆ ਸ਼ੁਰੂ।
ਠੀਕ ਹੈ।
ਹਾਂ।
ਤੇ ਵੀ ਮਤਲਬ ਕਿ ਕੋਈ ਜੈਨੂਅਨ ਚੀਜ਼ਾਂ ਨੇ, ਕੋਈ ਬਾਹਰੋਂ ਲਿਆ ਕੇ ਤਾਂ ਨਹੀਂ ਵੇਚਦਾ ਕੁਛ?
ਨਹੀਂ ਨਹੀਂ, ਕੁਛ ਨਹੀਂ ਵੀਰੇ, ਜਿੰਨਾ ਪ੍ਰੋਡਕਟ ਆਪਦਾ ਆਪ ਤਿਆਰ ਹੋ ਰਿਹਾ ਉਹੀ ਵੇਚ ਰਹੇ ਆਂਗੇ, ਕੋਈ ਚੀਜ਼ ਮੁੱਲ ਦੀ ਲਿਆ ਕੇ ਨਹੀਂ ਵੇਚਦੇ ਹੈਗੇ।
ਠੀਕ ਹੈ। ਤੇ ਬਈ ਬਹੁਤ ਵਧੀਆ ਉਪਰਾਲਾ ਯਾਰ ਵੀ ਜਿਹੜਾ ਤੂੰ ਇੱਧਰ ਰਹਿ ਕੇ ਉਹ ਕਰ ਰਿਹਾ। ਉਹ ਤਾਂ ਚੱਲ ਆਪਣੀ ਇੱਕ ਕਹਾਣੀ ਸੀ ਵੀ ਭਾਈ ਜਿਹੜੇ ਲੋਕ ਬਾਹਰੇ ਪੈਸਾ ਲਾ ਕੇ ਜਾ ਰਹੇ ਨੇ, ਵੀ ਬਾਈ ਜੇ ਤੁਸੀਂ ਕੰਮ ਹੀ ਕਰਨਾ ਤਾਂ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ, ਇੰਡੀਆ ਦੇ ਵਿੱਚ ਰਹਿ ਕੇ ਵੀ ਕੰਮ ਕਰ ਸਕਦੇ ਹੋ। ਐਵੇਂ ਹੁਣ ਜਿਵੇਂ ਅਮਰੀਕਾ ਨੇ ਦੇਖ ਲਾ, 40-40 ਲੱਖ ਰੁਪਏ ਆਪਣੇ ਪੰਜਾਬੀ ਭਰਾ ਨੌਜਵਾਨ ਲਾ ਕੇ ਗਏ ਸੀ ਬਾਹਰੇ, ਡੌਂਕੀਆਂ ਲਾ ਕੇ। ਹੁਣ ਨਾ ਤਾਂ ਉਹ ਘਰ ਦੇ ਨਾ ਘਾਟ ਦੇ, ਉਹਦੇ ਨਾਲੋਂ ਤਾਂ ਵਧੀਆ।
ਉਹਦੇ ਨਾਲੋਂ ਵਧੀਆ ਵੀਰੇ।
ਦੋ ਟੰਗ ਦੀ ਰੋਟੀ ਨਾਲੋਂ ਜਿੱਥੇ ਚਾਰ ਰੋਟੀਆਂ ਖਾਣਾ, ਉੱਥੇ ਦੋ ਖਾ ਲਓ।
ਦੋ ਖਾ ਲਓ।
ਠੀਕ ਆ ਨਾ ਗੱਲ?
ਬਾਕੀ ਵੀਰੇ ਦੇਖੋ, ਆਪਾਂ ਇੱਥੇ ਆਪਦੇ ਪਰਿਵਾਰ 'ਚ ਬੈਠੇ ਆ।
ਹਾਂ।
ਕੋਈ ਜੇ ਮੰਨ ਕੇ ਚੱਲੋ ਬੰਦਾ ਬਾਹਰੇ 35-40 ਲੱਖ ਲਾ ਕੇ ਗਿਆ ਗਾ, ਮੈਂ ਕਹਿਣਾ ਵੀ ਉਹਦਾ ਜਿਹੜਾ ਵਿਆਜ ਹੈ ਨਾ, ਉਹਦੇ ਵਿਆਜ ਦੇ ਵਿੱਚ ਹੀ ਇੱਥੇ ਕੰਮ ਸ਼ੁਰੂ ਹੋ ਸਕਦਾ ਗਾ।
ਹਾਂ।
ਕੋਈ ਬਾਹਲੇ ਵੱਡੇ ਖਰਚੇ ਦੀ ਲੋੜ ਨਹੀਂ ਹੁੰਦੀ ਇੱਥੇ।
ਠੀਕ ਹੈ। ਤੇ ਬਾਈ ਇੱਕ ਗੱਲ ਵਿਚਾਲੇ ਆ, ਤੂੰ ਘਰ ਦੀਆਂ ਮੱਝਾਂ ਗਾਵਾਂ ਤੋਂ ਦੁੱਧ ਤੋਂ ਕੁਲਫੀਆਂ ਤਿਆਰ ਕਰਦਾ, ਤੇ ਜੇ ਕਿਸੇ ਨੇ ਕੋਈ ਤੇਰੇ ਤੋਂ ਇਹ ਗੁਰ ਲੈਣਾ ਹੋਵੇ, ਉਹ ਦੇ ਸਕਦੇ ਹੋ?
ਹਾਂ ਵੀਰੇ, ਸਿਖਾ ਦਾਂਗੇ, ਕੋਈ ਚੱਕਰ ਨਹੀਂ, ਪੰਜਾਬੀ ਬੰਦੇ ਆ, ਪੰਜਾਬੀ ਬੰਦੇ ਦੇ ਕੰਮ ਆਵਾਂਗੇ।
ਠੀਕ ਆ ਬਾਈ, ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਤੁਸੀਂ ਨੋਟ ਕਰ ਲਿਓ। ਬਾਕੀ ਮੂਹਰੇ ਗਰਮੀਆਂ ਦਾ ਸੀਜ਼ਨ ਆਉਣ ਵਾਲਾ, ਜੇ ਕੋਈ ਵੀ ਤੁਸੀਂ ਫੰਕਸ਼ਨ ਕਰਾਉਂਦੇ ਹੋ ਤਾਂ ਆਪਣੇ ਇਹ ਪੰਜਾਬੀ ਭਰਾ ਨੂੰ ਬੁੱਕ ਕਰ ਲਿਓ। ਕਿੰਨੇ ਏਰੀਏ 'ਚ ਕੰਮ ਕਰ ਸਕਦਾ ਬਾਈ ਤੂੰ?
ਵੀਰੇ 50, 60, 70 ਕਿਲੋਮੀਟਰ ਤੱਕ ਆਰਾਮ ਨਾਲ ਚੱਲੇ ਜਾਵਾਂਗੇ, ਕੋਈ ਚੱਕਰ ਨਹੀਂ। ਜੇ ਕੋਈ ਦੂਰ ਵਾਲਾ ਹੋਊ, ਉਸ ਹਿਸਾਬ ਨਾਲ ਵੀ ਐਡਜਸਟ ਹੋ ਜਾਂਦਾ।
ਯਾਰ ਬਾਕੀ ਜੇ ਦੇਖੋ ਆਪਣਾ ਪੰਜਾਬੀ ਭਰਾ ਮਿਹਨਤ ਕਰਨ ਲੱਗਿਆ ਤਾਂ ਆਪਾਂ ਨੂੰ ਕੰਮ ਦੇਣ ਦੇ ਦਾ ਹਰਜ ਆ। ਬਾਕੀ ਜਿਹੜੇ ਨੌਜਵਾਨ ਆਪਣੇ ਵਿਹਲੇ ਫਿਰਦੇ ਨੇ, ਆਸੇ-ਪਾਸੇ ਜਿਹੜਾ ਕਹਿ ਦਿੰਦੇ ਮਨ ਸ਼ੈਤਾਨ ਦਾ ਘਰ ਹੁੰਦਾ, ਆਸੇ-ਪਾਸੇ ਲੱਗਣ ਨਾਲੋਂ ਤਾਂ ਤੁਸੀਂ ਆਪਦਾ ਕੰਮ ਤੋਰ ਲਓ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਤੇ ਬਾਕੀ ਬਾਈ ਮੈਨੂੰ ਪਤਾ ਲੱਗਿਆ ਸੀ, ਮੈਨੂੰ ਕਿਸੇ ਨੇ ਦੱਸਿਆ ਸੀ ਵੀ ਬੰਦਾ ਉੱਥੋਂ ਲੰਘਦਾ ਹੁੰਦਾ, ਉਹਨੇ ਮੈਨੂੰ ਬੰਦੇ ਨੇ ਦੱਸਣ ਦੇ ਮੁਤਾਬਕ ਮੈਂ ਇੱਥੇ ਆ ਗਿਆ। ਤੂੰ ਪੜ੍ਹਾਈ ਵੀ ਬਹੁਤ ਕੀਤੀ ਆ।
ਪੜ੍ਹਾਈ ਵੀਰੇ BCA ਕਰੀ ਹੋਈ ਆ ਮੇਰੀ।
BCA। ਫਿਰ ਨੌਕਰੀ ਨਹੀਂ ਦੇਖੀ?
ਨੌਕਰੀ ਵੀਰੇ ਕਰਿਆ ਸੀਗਾ ਟਰਾਈ, ਨੌਕਰੀਆਂ ਦਾ ਕੁਛ ਬਣਿਆ ਨਹੀਂਗਾ।
ਹਾਂ।
ਠੀਕ ਆ, ਨੌਕਰੀਆਂ ਤੁਹਾਨੂੰ ਪਤਾ ਹੀ ਆ ਵੀ ਕਿੱਥੇ ਇੰਨੀਆਂ ਨੌਕਰੀਆਂ ਕਿੱਥੇ ਮਿਲਦੀਆਂ ਨੇਗੀਆਂ।
ਹਾਂ।
ਠੀਕ ਆ, ਤੇ ਬਾਕੀ ਜੇ ਆਪਾਂ ਕਹੀਏ ਵੀ ਹਰੇਕ ਬੰਦੇ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਮਿਲ ਜੂ, ਇੰਨਾ ਨਹੀਂ ਹੁੰਦਾ ਹੈਗਾ। ਜਦੋਂ ਆਪਾਂ ਕਹਿੰਦੇ ਹਾਂ ਸਰਕਾਰਾਂ ਸਿਰ ਵੀ ਦੋਸ਼ ਦੇ ਦਿੰਦੇ ਆ, ਹਰੇਕ ਪੜ੍ਹੇ ਲਿਖੇ ਨੂੰ ਸਰਕਾਰ ਨਹੀਂ ਨੌਕਰੀ ਦੇ ਸਕਦੀ।
ਹਾਂ। ਠੀਕ ਆ, ਵੀ ਪੜ੍ਹੋ।
ਠੀਕ ਆ, ਆਪਣਾ ਜੇ ਆਪਾਂ ਆਪਦੇ ਹੱਥੀਂ ਕੋਈ, ਆਪਾਂ ਕਹਿੰਦੇ ਵੀ ਗੁਰ ਲੈ ਲਓ ਆਪਦੇ ਹੱਥ ਦੇ ਵਿੱਚ, ਠੀਕ ਆ?
ਹਾਂ।
ਜ਼ਰੂਰੀ ਨਹੀਂ ਹੈਗਾ ਚਲੋ ਮੈਂ ਵੀ ਕਹਾਂ ਵੀ ਮੈਂ ਇੱਧਰ ਨੂੰ ਹੀ ਆ ਜਾਓ। ਠੀਕ ਆ, ਕੋਈ ਵੀ ਕੰਮ ਆ, ਕੋਈ ਕੰਮ ਸਿੱਖੋਗੇ, ਹਾਂ, ਕੋਈ ਵੀ ਸਕਿੱਲ ਵਾਲਾ ਕੰਮ ਸਿੱਖ ਲਓ।
ਹਾਂ। ਕੋਈ ਵੀ ਸਕਿੱਲ ਵਾਲਾ ਕੰਮ ਲੈ ਲਓ।
ਇਹ ਹੁਣ ਇੱਕ ਤਰੀਕੇ ਨਾਲ ਮੇਰੀ ਸਕਿੱਲ ਹੀ ਆ, ਕਿਉਂਕਿ ਮੈਂ ਆਪਦੇ ਹੱਥੀਂ ਤਿਆਰ ਕਰ ਰਿਹਾ, ਮੇਰਾ ਸਕਿੱਲ ਆ ਇਹ।
ਹਾਂ। ਹਾਂ।
ਠੀਕ ਆ, ਤੇ ਉਹ ਜਿਹਨੂੰ ਉਹਨੂੰ ਤੁਸੀਂ ਕੰਮ ਦੇ ਵਿੱਚ ਪਾਓਗੇ ਤਾਂ ਉਹ ਕੰਮ ਅੱਗੇ ਜਾ ਕੇ ਵਧੂਗਾ।
ਬਾਈ ਆਪਣੇ ਕੀ ਆ, ਆਪਣੇ ਜੱਟ ਜ਼ਿਮੀਂਦਾਰਾਂ ਦੇ ਮੁੰਡੇ ਜਾਂ ਹੋਰ ਕਾਸਟ ਦੇ ਮੁੰਡੇ ਸ਼ਰਮ ਮੰਨਦੇ ਨੇ।
ਸ਼ਰਮ ਮੰਨਦੇ।
ਦੇਖ ਲੈ ਬਾਈ, ਹੁਣ ਤੂੰ ਐ ਲਾ ਲਾ, ਅੱਗੇ ਹਲਵਾਈ ਹੁੰਦੇ ਸੀ ਜੱਟਾਂ ਦੇ ਮੁੰਡੇ, ਆਪਣੇ ਰਮਦਾਸੀਆਂ ਦੇ ਮੁੰਡੇ ਹੁੰਦੇ ਸੀ ਕਿ ਨਾ?
ਹਾਂ, ਇਹ ਆਉਂਦੇ ਨੇ ਵੀਰੇ।
ਹਲਵਾਈ ਹੁਣ ਭਈਏ ਆਉਂਦੇ ਨੇ। ਹੈ, ਉਹ ਕੰਮ ਫੜ ਲਓ, ਪਲੰਬਰ ਦਾ ਕੰਮ ਫੜ ਲਓ, ਕੋਈ ਵੀ ਕੰਮ ਲੈ ਲਓ ਯਾਰ, ਟੂਟੀਆਂ ਦਾ ਭਾਵੇਂ ਬਿਜਲੀ ਦਾ, ਕੋਈ ਵੀ ਕੰਮ ਲੈ ਲਓ ਭਾਈ, ਹੱਥੀਂ ਸਕਿੱਲ ਲੈ ਲਓ। ਤੂੰ ਇੱਧਰਲੇ ਪਾਸੇ ਹੋ ਗਿਆ, ਬਹੁਤ ਵਧੀਆ ਕੰਮ ਲੱਗਿਆ। ਤੇ ਬਾਈ ਹੋਰ ਕੀ ਮੈਸੇਜ ਦੇਣਾ ਚਾਹਣਾ ਤੂੰ ਯਾਰ?
ਮੈਸੇਜ ਤਾਂ ਵੀਰੇ ਇਹੀ ਆ, ਦੇਖੋ ਜਿੰਨਾ ਹੋ ਸਕਦਾ ਤੁਸੀਂ ਆਪਦੇ ਹੱਥੀਂ ਕੰਮ ਕਰੋਗੇ, ਖੁਦ ਇੱਥੇ ਕੰਮ ਸ਼ੁਰੂ ਕਰੋਗੇ, ਉਹਦਾ ਬੈਨੀਫਿਟ ਬਹੁਤ ਹੈਗਾ। ਠੀਕ ਆ, ਆਪਾਂ ਪੜ੍ਹ ਲਿਖ ਕੇ ਕਹੀਏ ਵੀ ਆਪਾਂ ਨੌਕਰੀ ਵੀ ਕਰਨੀ ਹੈਗੀ, ਨੌਕਰੀ ਹਰੇਕ ਬੰਦੇ ਨੂੰ ਨਹੀਂ ਮਿਲਦੀ ਹੁੰਦੀ, ਨਾ ਸਰਕਾਰੀ ਨਾ ਪ੍ਰਾਈਵੇਟ। ਠੀਕ ਆ, ਤੇ ਬਾਕੀ ਜੇ ਆਪਾਂ ਪੜ੍ਹ ਲਈ ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਇੱਕ ਨੌਕਰੀ ਦੇ ਕਾਬਲ ਹੋ।
ਠੀਕ ਆ। ਤੂੰ ਬਾਈ ਕਿਹੜੇ ਕਿਹੜੇ ਫਲੇਵਰ ਤਿਆਰ ਕਰਦਾ ਕੁਲਫੀ ਦੇ?
ਫਲੇਵਰ ਵੀਰੇ ਦੇਖੋ ਆਪਣੇ ਕੋਲੇ ਸਿੰਪਲ ਜਿਹੜਾ ਖੋਏ ਵਾਲਾ ਇੱਕ ਤਾਂ ਉਹ ਹੋ ਗਿਆ, ਉਸ ਤੋਂ ਬਾਅਦ ਆਪਣੇ ਕੋਲੇ ਬਦਾਮ ਵਾਲੀ ਕੁਲਫੀ ਹੁੰਦੀ ਆ ਤੇ ਇੱਕ ਅੰਬ ਵਾਲੀ ਕੁਲਫੀ ਹੁੰਦੀ ਆ, ਜਿਹੜੀ ਆਪਾਂ ਜਦੋਂ ਅਸਲੀ ਅੰਬ ਬਾਜ਼ਾਰ ਦੇ ਵਿੱਚ ਆ ਗਿਆ ਉਦੋਂ ਤਿਆਰ ਕਰਾਂਗੇ।
ਹਾਂ। ਜਿਵੇਂ ਬਾਈ ਹੁਣ ਮੈਂ ਪਹਿਲਾਂ ਆਪਾਂ ਕਿਹਾ ਵੀ ਵਿਆਹਾਂ ਦੇ ਸੀਜ਼ਨ ਆ, ਜੇ ਕਿਸੇ ਨੇ ਕਹਿਤਾ ਵੀ ਅਸੀਂ ਚਾਕਲੇਟ ਵਾਲੀ ਕੁਲਫੀਆਂ ਚਲਾਉਣੀਆਂ ਨੇ, ਤਿਆਰ ਕਰ ਦੋਗੇ?
ਹਾਂ ਵੀਰੇ, ਚਾਕਲੇਟ ਵਾਲੀ ਕੁਲਫੀ, ਸਟ੍ਰਾਬੇਰੀ ਵਾਲੀ ਕੁਲਫੀ, ਫਲੇਵਰ ਜੇ ਕਿਸੇ ਨੇ ਸਪੈਸ਼ਲ ਕੋਈ ਫਲੇਵਰ ਵੀ ਪਵਾਉਣਾ, ਇੱਕ ਸਾਲ ਮੈਂ ਟਰਾਈ ਕਰਿਆ ਸੀਗਾ ਆਪਣੇ ਹੁੰਦੀ ਆ ਕੀਵੀ ਵਾਲਾ, ਕੀਵੀ ਵਾਲਾ ਵੀ ਟਰਾਈ ਕਰਿਆ ਸੀ।
ਹਾਂ ਹਾਂ
ਉਹ ਚੱਕਰ ਕੀ ਸੀ, ਕੀਵੀ ਦਾ ਜਿਹੜਾ ਟੇਸਟ ਹੁੰਦਾ ਉਹ ਥੋੜ੍ਹਾ ਖੱਟੇਪਣ 'ਚ ਹੁੰਦਾ, ਤਾਂ ਕਰਕੇ ਉਹ ਖੋਏ ਦੇ ਵਿੱਚ ਮਿਕਸ ਨਹੀਂ ਹੋਇਆ ਚੰਗੀ ਤਰ੍ਹਾਂ।
ਹਾਂ, ਠੀਕ ਹੈ,
ਜੇ ਕਿਸੇ ਬੰਦੇ ਨੇ ਕੋਈ ਫਲੇਵਰ ਸਪੈਸ਼ਲ ਵੀ ਤਿਆਰ ਕਰਾਉਣਾ ਹੋਵੇ, ਹੋ ਜਾਂਦਾ, ਕੋਈ ਚੱਕਰ ਨਹੀਂ।
ਉਹ ਹੋ ਜਾਂਦਾ।
ਹਾਂ, ਪਰ ਇਹ ਆ ਵੀ ਆਪਾਂ ਕੈਮੀਕਲ ਨਹੀਂ ਪਾਵਾਂਗੇ।
ਠੀਕ ਹੈ।
ਜਿਹੜਾ ਹੁਣ ਆਪਾਂ ਤੁਹਾਨੂੰ ਕਹਿ ਰਹੇ ਵੀ ਅੰਬ ਵਾਲੀ ਕੁਲਫੀ, ਅੰਬ ਮੈਂ ਉਸ ਤੋਂ ਉਦੋਂ ਸ਼ੁਰੂ ਕਰੂੰਗਾ ਜਦੋਂ ਬਾਜ਼ਾਰ ਦੇ ਵਿੱਚ ਅੰਬ ਆ ਗਿਆ, ਕਿਉਂਕਿ ਅਸਲੀ ਅੰਬ ਤੋਂ ਤਿਆਰ ਕਰਾਂਗੇ ਆਪਾਂ।
ਠੀਕ ਹੈ, ਠੀਕ ਹੈ। ਲੈ ਵੀ ਦੋਸਤੋ, ਪੰਜਾਬੀ ਭਰਾ ਆਪਣਾ ਸਪੋਰਟ ਕਰੋ। ਮੈਂ ਐ ਨਹੀਂ ਕਹਿੰਦਾ ਇਹਦੀ ਸਪੋਰਟ ਕਰੋ, ਜੇ ਕਿਤੇ ਵੀ ਤੁਹਾਨੂੰ ਕੋਈ ਪੰਜਾਬੀ ਮੁੰਡਾ ਕੰਮ ਕਰਦਾ ਦਿਸਦਾ, ਉਹਨੂੰ ਹੌਸਲਾ ਦਿਓ ਤੇ ਬਾਈ ਨੂੰ ਵੀ ਹੌਸਲਾ ਦਿਓ। ਬਾਈ ਦਾ ਨੰਬਰ ਸਕਰੀਨ ਦੇ ਥੱਲੇ ਚੱਲ ਰਿਹਾ, ਜੇ ਤੁਸੀਂ ਦੂਰੋਂ ਬਾਈ ਨੂੰ ਫੋਨ ਕਰਦੇ ਹੋ, ਬਾਈ ਦਾ ਹੌਸਲਾ ਵਧੂਗਾ। ਧੰਨਵਾਦ।